ਲੈ ਵੀ ਅੱਜ ਆਪਣੇ ਮਿੱਤਰੋ ਆਪਣੇ ਭਰਾ ਕੋਲ ਪੁੱਜੇ ਆ, ਸੰਧਰੇ ਵਾਲੇ ਦੀਪੇ ਕੋਲ।
ਵੱਡੇ ਰੱਤੇ ਫਾੜਾ ਪਹਿਲਾਂ, ਵੱਡਾ ਰੱਤਾ ਫਾੜਾ। ਹੂੰ
ਆਸਟ੍ਰੇਲੀਆ ਵਾਲਾ ਦੀਪਾ।
ਅੱਜ ਆਸਟ੍ਰੇਲੀਆ ਦੀ ਕਬੂਤਰਬਾਜੀ ਦਾ ਤੁਹਾਨੂੰ ਸ਼ੌਂਕ ਕਰਾਉਣੇ ਆ।
ਇਹ ਮੈਨੂੰ ਲੱਗਦਾ ਪਹਿਲਾ ਹੀ ਵਲੌਗ ਬਣਨ ਲੱਗਾ ਵਾ ਕਿ ਜਿਹੜਾ ਆਸਟ੍ਰੇਲੀਆ ਦਾ ਦੀਪੇ
ਹਾਂ,
ਲੈ ਮਿੱਤਰੋ, ਸੰਘਾ
ਸੰਧਰੇ ਤਾਂ।
ਦੀਪੇ ਸੰਧਰੇ ਦਾ ਆ ਗਿਆ ਇਹ।
ਬੱਗਿਆਂ ਵਾਲਾ,
ਹਾਂ
ਕਮਲ ਕੋਕਰੀ।
ਹਾਂ, ਲੈ ਦੇਖ ਬਾਈ ਇਧਰ ਰੱਤਿਆਂ ਦੇ ਕਰ ਤੂੰ ਆ ਦਰਸ਼ਨ।
ਉਹ ਤਾਂ ਆਸਟ੍ਰੇਲੀਆ 'ਚ ਵੀ ਆਏ ਹੋਏ ਆ ਤੇਰਾ।
ਹਾਂ।
ਲੈ ਵੀ ਮਿੱਤਰੋ, ਅੱਜ ਕਬੂਤਰਾਂ ਦਾ ਸ਼ੌਂਕ ਕਰਾਉਣੇ ਆ ਤੁਹਾਨੂੰ। ਆ ਬਾਈ ਸੰਘੇ, ਕਿਹੜੀ ਬਰੀਡ ਆਪਣੀ?
ਹੂੰ ਇਹ ਵੀ ਆਪਣੀ ਇੰਡੀਆ ਤੋਂ ਹੈ, ਕਾਲਾ ਕਬੂਤਰ ਹੈ ਆਪਣੇ ਤੋਂ,
ਹੂੰ
ਸਹੀ ਹੈ ਬਈ,
ਉਹਦੇ ਆ ਬੱਚੇ ਹੈਗਾ।
ਲਾਲ ਸੁਰਖਾ।
ਹਾਂ, ਰੱਤੇ ਰੱਤੇ ਆ ਮਤਲਬ ਉਦਾਂ ਕਿਸੇ ਕਾ ਮਤਲਬ ਕਿ ਹੁਣ ਮੈਂ ਤਾਂ ਨਸਲ ਕਹਿ ਦੇਵਾਂ, ਮੈਂ ਝੂਠ ਮਾਰ ਕੇ ਫਲਾਨੇ ਵਾਲੇ ਜਾਂ ਧੰਨੇ ਵਾਲੇ ਜਾਂ ਦੂਜੇ, ਇਦਾਂ ਨੀ ਗਾ ਕੁਝ ਵੀ।
ਹਾਂ
ਮਤਲਬ ਉਦਾਂ ਆਪਣੇ ਤੋਂ ਘਰੇ
ਹੂੰ
ਘਰ ਦੀ ਆ ਜਾਣੀ।
ਬਹੁਤ ਘਰ ਦੇ
ਪੁਰਾਣੇ ਕਬੂਤਰ ਆ,
ਪੁਰਾਣੇ ਹੀ ਆ।
ਪੁਰਾਣੇ ਆ, ਮਤਲਬ ਐਵੇਂ ਜਾਂ ਕਿਸੇ ਲਿਆਂਦੇ ਨਹੀਂ, ਐਵੇਂ ਕਿਸੇ ਤੋਂ ਗਾਲਾਂ ਖਾਵਾਂਗੇ
ਘਰ ਵਾਲੇ।
ਇਹ ਵੀ ਸਹੀ ਆ।
ਇਹ ਹੈ ਕਿ ਕਿ ਠੀਕ ਆ, ਚੰਗੇ ਉੜਦੇ ਸਵਾਦ ਨਾਲ, ਵਧੀਆ ਉੜਦੇ ਆ ਆਪਣੇ, ਮਤਲਬ
ਸਹੀ ਗੱਲ ਆ ਬਈ, ਸਹੀ ਗੱਲ ਆ,
ਹਾਂ, ਸ਼ੌਂਕ ਪੂਰਾ, ਸ਼ੌਂਕ ਪੂਰਾ ਕਰਾਉਂਦੇ ਆ।
ਪੁਰਾਣੇ ਆ ਇਦਾਂ ਵਾ, ਮਤਲਬ ਕਿ ਹੈਗੇ ਵੀਹ ਪੰਦਰਾਂ ਵੀਹ ਸਾਲ, ਪੰਦਰਾਂ ਕੁ ਸਾਲ ਹੋ ਗਏ ਆਪਣੇ ਤੋਂ, ਘੱਟੋ ਘੱਟ ਪੰਦਰਾਂ ਸੋਲਾਂ ਸਾਲ ਲਗਾਤਾਰ ਹੀ ਉਹੀ ਆਪਣੇ ਤੋਂ ਕਬੂਤਰ।
ਹੋ ਗਏ ਹੋਣੇ ਆ, ਇੰਨੇ ਕੁ ਤਾਂ ਹੋ ਗਏ ਤੇਰੇ ਕੋਲੇ। ਹਾਂ ਹੂੰ
ਹਾਂ
ਸਹੀ ਹੈ ਬਈ।
ਹੂੰ। ਬਾਕੀ ਇਹ ਰੰਗ ਮਤਲਬ ਪੁਰਾਣੇ ਰੰਗ ਆ, ਮਤਲਬ ਕਿ ਅੱਜ ਕੱਲ ਬਹੁਤ ਘੱਟ ਆ ਮਤਲਬ ਰੰਗ ਇਦਾਂ ਦੇ।
ਹਾਂ, ਕਬੂਤਰਾਂ 'ਚ ਹੈਗੇ ਹੈਗੇ ਹਾਂ ਕਬੂਤਰਾਂ ਹੈਗੇ ਹੈਗੇ।
ਹਾਂ ਹਾਂ ਹਾਂ। ਆ ਅੱਖਾਂ ਦਾ ਵੀ ਇਹਨਾਂ ਦਾ ਫਰਕ ਆ ਦੂਜਿਆਂ ਨਾਲੋਂ। ਆ ਦੇਖੀਆਂ ਗੰਨੀਆਂ ਨਾ ਕਿੰਨੀ ਕਰਦੇ।
ਆਹ ਸੇਮ ਨੇ ਕਿ ਇਹਨਾਂ ਚੋਂ ਮਤਲਬ ਆਹ ਇਹਨਾਂ ਚੋਂ ਹੀ ਆ ਇਹ।
ਹਾਂ, ਸੇਮ ਹੀ ਇਹਨਾਂ ਦੀ, ਇਹਦੀ ਭੈਣ ਹੈ ਇਹਨਾਂ ਦੀ, ਇਹਦੇ
ਹਾਂ ਹਨਾ, ਉਹੀ ਆ ਨਾ।
ਇਹ ਬਈ
ਓਕੇ, ਠੀਕ ਆ।
ਆਹ ਅੱਡ ਰੰਗ
ਇੱਕੇ ਇੱਕੇ ਬਲੱਡ
ਆ
ਕੱਢਿਆ
ਲਾਈਨ ਚ ਗਿਆ।
ਇੱਕੋ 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 ਜਿਹੜਾ ਮੈਂ ਤੈਨੂੰ ਉਧਰ ਆਪਣੇ ਨੀ ਘਰੇ ਦੇਖੀ ਕਬੂਤਰੀ
ਆ ਆ ਆ ਗੰਨੀਆਂ। ਹੂੰ
ਅ, ਰੱਤੀ
ਕਾਲੀਆਂ, ਆਹ ਰੱਤੀ
ਹੂੰ
ਅ,
ਵੀ ਰੱਤੀ, ਉਹਦੇ ਮਗਰੇ ਤੂੰ ਕਾਲੀਆਂ ਗੁਲਾਬੀ ਅੱਖਾਂ ਨੇ ਨੀ।
ਅ, ਅ, ਗ- ਗੁਲਾਬੀ ਪਲਕਾਂ
ਹੂੰ
ਹਾਂ, ਆਦੇ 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 ਇਹਨਾਂ ਦੇ
ਵਾਲੀ ਸ਼ਾਹ ਕੀ
ਹੂੰ
ਇਦਾਂ ਇਦਾਂ ਅੱਖਾਂ ਇਹਨਾਂ ਦੇ ਗੁਲਾਬੀ ਨਿਕਲਦੀਆਂ ਨੇ।
ਹੂੰ
ਇਹਨਾਂ ਦੇ ਪੱਲੇ
ਉਹਨਾਂ ਚੋਂ ਹੈ
ਹਾਂ, ਉਹਨਾਂ ਹਾਂ,
ਹੂੰ
ਪੱਲੇ ਪੁੱਲੇ ਜਮਾਂ
ਉਹ ਕਬੂਤਰ ਪਿੱਛੋਂ
ਹੂੰ
ਕੁੜਕੜੇ ਆ।
ਦੂਜੇ ਕਾਲੀਆਂ ਅੱਖਾਂ ਦੇ ਵਿੱਚ ਆ ਇਹਨਾਂ ਦੇ ਕਬੂਤਰ।
ਇਹ, ਜਾਣੀ ਕਿ ਆਪਣੇ ਚਿੱਟਿਆਂ ਨੇ ਕੱਢੇ ਆ।
ਹੂੰ
ਹਾਂ, ਚਿੱਟਿਆਂ ਨੇ ਵਿੱਚ ਕਾਲਾ ਕਬੂਤਰ ਆਪਣਾ, ਮਤਲਬ ਉਹ ਕਾਲਾ ਵੀ ਵਿੱਚੋਂ ਹੀ ਆ ਉਹਨਾਂ ਦੇ,
ਹੂੰ।
ਸਹੀ ਗੱਲ,
ਮਤਲਬ ਸਾਰੇ ਵਿੱਚੋਂ ਚਿੱਟਿਆਂ ਚੋਂ ਹੀ ਬਣਿਆ ਹੋਇਆ ਕਬੂਤਰ
ਚਿੱਟਿਆਂ ਚੋਂ ਹੀ ਬਣਿਆ ਉਹ, ਚਿੱਟਿਆਂ ਚੋਂ ਹੀ
ਚਿੱਟਿਆਂ ਚੋਂ ਹੀ ਬਣਿਆ।
ਗਾਂ, ਮਤਲਬ
ਬਣਿਆ ਹੋਇਆ।
ਠੀਕ ਹੈ ਬਈ।
ਹਾਂ।
ਜਿਹੜਾ ਆਪਣੇ ਤੋਂ ਆਇਆ ਸੀ ਉਦੋਂ।
ਹੂੰ
ਚੰਗੇ ਆ, ਵਧੀਆ ਉੜਦੇ ਆ, ਠੀਕ ਆ।
ਹੂੰ।
ਆਹ ਅੱਡ ਕੱਢੀ ਨਾ ਪਹਿਲੀ ਵਾਰੀ ਐਤਕੀ।
ਆਹ ਹੁੰਦਾ ਬਈ
ਇਹ ਪਹਿ ਆਹ ਆਹ ਪਹਿਲੀ
ਇਹਦਾ ਰੰਗ ਫਰਕ ਆ।
ਕਬੂਤਰਬਾਜੀ ਦਾ ਜਨੂਨ।
ਹਾਂ, ਨਾ ਨੀਲੀ ਆ ਨਾ
ਇਹ ਰੱਖਣੀ ਸੀ ਮੈਂ, ਇਹ ਇਹ
ਉੱਪਰੋਂ ਠੰਡ ਬਹੁਤ ਆ
ਕੱਖੀਆਂ ਰੱਤੇ ਆ।
ਇਹ
ਹਾਂ
ਤੇ ਮੀਂਹ ਪਈ ਜਾਂਦਾ ਵਾ, ਬੰਦੇ
ਰੱਖਣੀ ਸੀ, ਪਰ ਬੰਦਾ ਮੈਂ ਕਿਹਾ ਚੱਲ ਯਾਰ ਹਨਾ,
ਨਹੀਂ ਨਹੀਂ, ਕੋਈ ਨਹੀਂ, ਵਧੀਆ।
ਤਾਂ ਵੀ ਵੇਖ ਲਓ ਬਾਹਰ
ਹਾਂ
ਇਹਦੇ ਸ਼ੌਂਕ ਬਹੁਤ ਆ, ਮੈਂ ਕਿਹਾ ਚੱਲ
ਖੜੇ ਆ।
ਹਾਂ, ਸ਼ੌਂਕ ਸ਼ੌਂਕ ਪੂਰਾ ਕਰ।
ਸ਼ੌਂਕ ਵਾਲੇ ਬੰਦੇ ਨਾ ਨਹੀਂ ਓਕੇ।
ਨਵਾਂ ਸੈਟਅਪ ਲਾਇਆ ਦੀਪੇ ਨੇ, ਸੈਟਅਪ ਨਵਾਂ ਲਾਇਆ ਜੇ ਤੇ ਬਸ ਤਿਆਰੀਆਂ ਨੇ ਇਹਦੀਆਂ ਹੁਣ।
ਪਹਿਲੀ ਗੱਡੀ ਹੈ। ਹਾਂ ਹਾਂ, ਨਹੀਂ ਨਹੀਂ, ਬੰਦਾ ਜਨੂਨੀ ਆ ਬੰਦਾ ਵੀ।
ਹੂੰ। ਬਾਕੀ ਯਾਰ ਇੱਥੋਂ ਦੇ ਕੰਮਾਂ ਕਾਰਾਂ ਦਾ ਵੀ ਔਖਾ ਵਾ ਕਬੂਤਰਬਾਜੀ ਇੱਥੇ।
ਹੂੰ
ਸਹੀ ਗੱਲ ਆ ਬਈ। ਦੀਪੇ ਬਾਈ, ਕਿਵੇਂ ਫਿਰ ਐਤਕੀ ਤਿਆਰੀ ਆ ਪੂਰੀ?
ਹੋਰ ਹੋਰ ਬਈ ਤਿਆਰੀ ਆ ਪੂਰੀ, ਬਸ ਲੱਗੇ ਹਾਂ।
ਹੂੰ।
ਆ ਵੀ ਇਹਨਾਂ ਦੀਆਂ ਦੂਜੇ ਚ ਇਹ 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 ਹਾਂ, ਇਹ ਕਾਲੀ ਚੀਨੀ ਬਣ ਜਾਣੀ ਜਮਾਂ।
ਆਹ ਰੋਜੇ ਜੀ ਇਹਨਾਂ ਚੋਂ ਹੀ ਆ, ਰੱਤਿਆਂ ਚੋਂ ਹੀ ਆ।
ਆ ਇਹਦੇ ਚ ਸਾਫ ਹੋ ਗਏ।
ਇਹ ਪਹਿਲਾਂ ਤਾਂ ਇਦਾਂ ਹੁੰਦੇ ਆ, ਪਰ ਮੁੜ ਕੇ ਐਨ ਸਾਫ ਜਿੱਦਾਂ
ਹਾਂ। ਅੱਛਾ, ਇਹ ਇਹ ਵੀ।
ਸਾਫ ਹੋ ਕੇ ਚੀਨੇ ਹੋ
ਜਿੱਦਾਂ ਹੁਣ ਆ ਵੀ ਆ ਸੇਮ ਇਦਾਂ ਸੀ, ਇਹ ਰੰਗ ਹੋਰ ਸੀ, ਆ ਚੀਨੀ ਹੋ ਗਿਆ, ਇਹ ਲਾਲ ਚੀਨੇ ਬਣ ਜਾਂਦੇ ਹਨ।
ਹਾਂ ਹਾਂ ਹਾਂ। ਇਹ ਭੈਣ ਭਾਈ ਹੈ ਵੀ
ਮਤਲਬ ਕਿ ਜਿੱਦਾਂ ਜਿੱਦਾਂ ਮਤਲਬ ਕਿ ਝਾੜੀ ਜਾਂਦੇ ਆ, ਪਰ ਮੋਲਟਿੰਗ ਕਰੀ ਜਾਂਦੇ ਉਦਾਂ ਜਿੱਦਾਂ
ਇਹ ਉਹਨਾਂ ਦਾ ਹੀ ਆ ਰੱਤਿਆਂ ਚੋਂ ਜਿਹੜਾ।
ਉਹੀ ਰੱਤਿਆਂ ਚੋਂ ਹੀ ਆ ਇਹ।
ਰੱਤਾ ਹੋ ਜਾਂਦਾ।
ਹਾਂ, ਕਾਲਾ ਚੀਨਾ।
ਠੀਕ ਆ, ਠੀਕ ਆ,
ਹੂੰ
ਸਾਫ ਹੋ ਕੇ ਚੀਨੇ ਰਹਿੰਦੇ ਗੱਲੇ।
ਠੀਕ।
ਹਾਂ, ਇਹ ਆ ਡਾਇਰੈਕਟ ਆ ਕਾਲੀ ਦੇ ਆ ਵੀ।
ਹਾਂ। ਹੂੰ।
ਉਹ ਕਿਹੜਾ ਜਾ।
ਇਹ ਬਾਈ ਸੰਘੇ ਵਾਲੇ ਕਬੂਤਰ ਆ ਬਈ ਸਾਰੇ,
ਹਾਂਜੀ ਹਾਂਜੀ ਬਾਈ।
ਹਾਂ, ਆ ਕਾਲੀਆਂ ਦਾ ਇਹ ਜਿਹੜੇ ਉਹ ਦੂਜੇ ਨੀ ਕਬੂਤਰ ਪੂਜ ਦੇ ਪਰ ਮੈਂ ਤੈਨੂੰ ਦਿਖਾਉਂਦਾ ਸੀ, ਪਰ ਜ਼ਿਆਦਾ ਨਿਕਲ।
ਉਹ ਸੋਲਾਂ ਪਰੇ।
ਪਲਕਾਂ ਇਹਦੀਆਂ ਵੀ ਗੂੜੀਆਂ ਨੇ, ਪਲਕਾਂ ਇਹਦੀਆਂ ਵੀ ਗੂੜੀਆਂ ਨੇ ਹਨਾ, ਗੰਨੀਆਂ ਅੱਖਾਂ ਵਾਲੀਆਂ।
ਹਾਂ, ਉਹ ਉਹਨਾਂ ਚੋਂ ਉਹਨਾਂ ਚੋਂ ਉਹਨਾਂ ਚੋਂ ਉਹਨਾਂ ਚੋਂ ਉਹਨਾਂ ਚੋਂ ਹੀ ਆ ਕਾਲੀਆਂ ਦੇ ਮਤਲਬ।
ਹਾਂ ਹਾਂ।
ਹੂੰ।
ਇਹ ਗਰਮੀ ਗੁਰਮੀ ਨੂੰ ਤਾਂ ਆਇਆ ਐਵੇਂ ਖੂਨ ਚੋਂਦਾ ਹੁੰਦਾ ਇਹਨਾਂ ਦੇ, ਮਤਲਬ ਉੱਡਦੇ ਆ ਤਾਂ। ਹਾਂ ਹਾਂ।
ਹਾਂ, ਵਧੀਆ।
ਆਹ ਜਿਹੜੀਆਂ ਹੁਣ ਲਿਆਂਦੀਆਂ ਦੀ।
ਹਾਂ, ਆ ਦੋਨੇ ਸਗੀਆਂ ਭੈਣਾਂ। ਇਹ ਜਿਹੜਾ ਕਬੂਤਰ ਦੋਸਤ ਨਹੀਂ ਉੜਿਆ ਆਪਣਾ ਐਤਕੀ
ਹੂੰ ਜਿਹੜਾ ਇਹ ਦੋ, ਇੱਕ ਤਾਂ ਬਾਈ ਨੇ ਪਾੜਦਾ ਸੀਗਾ ਜਿਹੜਾ ਜਿਹੜਾ ਦੂਜੇ ਦਸ ਤੜਕੇ ਫੜ ਕੇ ਛੱਡਿਆ ਜਿਹੜਾ।
ਇਹਨੇ ਬਾਹਰ ਨਹੀਂ, ਜਿਹੜਾ ਐਤਕੀ ਹਾਂ ਤੜਕੇ ਫੜ ਕੇ ਛੱਡਿਆ, ਉਹਦੀਆਂ ਸਗੀਆਂ ਭੈਣਾਂ ਇਹ ਦੋਨੇ।
ਹਾਂ,
ਭਰਾ ਵੀ ਆ ਚਿੱਟੀਆਂ ਦਾ, ਭਰਾ ਚਿੱਟੀਆਂ ਦਾ, ਮੇਰਾ ਭਰਾ ਲਈ ਮੁੰਡਾ ਭਰਾ ਤੇ ਦੋਨੇ ਭੈਣਾਂ ਹੀ ਸਗੀਆਂ।
ਓਕੇ।
ਮੈਂ ਯਾਰ ਕਬੂਤਰੀਆਂ ਕਬੂ ਹਾਂ ਕਬੂਤਰੀਆਂ ਮੈਂ ਤੈਨੂੰ ਪਤਾ ਉਡਾਉਂਦਾ ਹੀ ਨਹੀਂ ਬਾਹਲੀਆਂ, ਕਬੂਤਰੀਆਂ ਮੈਂ ਉੜਦੀਆਂ ਬਹੁਤ, ਮੈਂ ਕਿਹਾ ਚੱਲ ਇਹਨੇ ਲੱਗੇ ਦੇਖੋ ਉਧਰ ਲੱਗੀਆਂ ਸੀ ਦੇ ਲਾ ਆ ਨਾਲ ਹੀ ਆ ਘਰ, ਛੱਡੀ ਗਈ ਨਹੀਂ ਘਰੇ।
ਆ ਵੀ ਪੁਰਾਣੇ ਰੰਗ ਹੀ ਆ, ਆਹ ਰੰਗ ਵੀ ਬਹੁਤ ਘੱਟ ਆ। ਹਾਂ, ਆਹੋ ਕਬੂਤਰ ਹੂੰ। ਕੋਈ ਸ਼ੌਂਕੀ। ਹਾਂ, ਉਹੀ ਤਾਂ ਮੈਂ ਕਹਿੰਦਾ ਇੱਥੋਂ ਨਾ- ਕਿੰਨਾ
ਇਹ ਇਦਾਂ ਵਾ ਕਿ ਜਿੱਥੇ ਖੜ ਗਿਆ ਉੱਥੇ ਹੀ ਆ ਮਤਲਬ।
ਇਹ ਨਹੀਂ ਜਾਂਦੇ।
ਆ ਵੀਹ ਘਰ ਛੱਡ ਕੇ ਤਾਂ ਮਤਲਬ ਘਰ ਆ ਤੇਰਾ ਇੱਥੋਂ।
ਆ ਭਰਾ ਆ ਭਰਾ ਵਾ ਇਹਨਾਂ ਦਾ,
ਹਾਂ, ਹੂੰ, ਚਿੱਟੀਆਂ ਦਾ, ਠੀਕ, ਓਕੇ, ਸਹੀ ਆ।
ਹਾਂ ਉਹਦਾ ਸਗਾ ਹੀ ਭਰਾ ਵਾ ਜਿਹੜੇ
ਇਹ ਚਿੱਟੀਆਂ ਦਾ ਕੱਢਿਆ ਨਾ ਐਤਕੀ ਪਹਿਲੀ।
ਇਹ ਚਿੱਟੀਆਂ ਚਿੱਟੀਆਂ ਦੇ ਮੈਨੂੰ ਲੱਗਦਾ ਹਾਲੇ ਤੱਕ ਦੋ ਕੱਢੇ ਆ,
ਹੂੰ,
ਬਾਈ ਸਿੰਘ, ਇੱਕ ਗੱਲ ਹੋਰ ਆ, ਮਦੀਨਾ ਕਹਿੰਦੇ ਬਹੁਤ ਘੱਟ ਛੱਡਦੇ ਤੁਸੀਂ, ਇਹਦਾ ਵੀ ਕੋਈ ਹੈਗਾ ਵਾ ਮਤਲਬ?
ਪਰ ਬਹੁਤ ਹਾਂ ਮਦੀਨਾ ਸਾਂਭ ਹੀ ਨਹੀਂ ਆਉਂਦੀਆਂ ਭਰਾ ਉਹਦਾ। ਮੈਂ ਥੋੜਾ ਮੀਂਹ
ਉਧਰੋਂ ਉਧਰੋਂ ਪਾਣੀ ਭਿਓਈ ਬੈਠਾ ਹੁੰਦਾ ਬੰਦਾ, ਬੰਦਾ ਉਧਰੋਂ ਪਤਾ ਲੱਗਾ ਪਿੰਜਰੇ 'ਚ ਆਂਡਾ ਪਿਆ ਹੈ।
ਉਧਰ, ਹਾਂ ਪਿੰਜਰੇ ਜਾਂਦਾ ਪਿਆ ਹੁੰਦਾ, ਇਹ ਚੱਕਰ ਥੋੜਾ ਜਿਹਾ ਤੈਨੂੰ ਪਤਾ ਇੱਥੇ ਥੋੜਾ ਹੈ ਇਦਾਂ ਵਾਂਗ ਕੰਮਾਂ ਕਾਰਾਂ ਦਾ ਕਰਕੇ ਨਾ ਟਾਈਮ ਘੱਟ ਆ,
ਬਾਕੀ ਕੰਮਾਂ ਕਾਰਾਂ ਦਾ ਟਾਈਮ ਟੂਮ ਤੇ ਐਂ ਤਾਂ ਨਹੀਂ ਦਿੱਤਾ ਜਾਂਦਾ।
ਠੀਕ ਆ ਬਈ।
ਤੇ ਮੈਂ ਕਬੂਤਰ ਹੁੰਦੇ ਆ ਕੋਈ ਚੱਕਰ ਨਹੀਂ, ਫਿਰ
ਹੂੰ,
ਹੂੰ,
ਕਬੂਤਰੀਆਂ ਤਾਂ ਝੱਟ ਮਿਲ ਜਾਂਦੀਆਂ ਨਾ ਆਪਸੇ।
ਹਾਂ
ਸਹੀ ਗੱਲ ਆ।
ਉਹ ਬੱਚਾ ਕੱਢੀਆਂ ਕਾਲੇ ਜਿਹੜਾ ਪਹਿਲਾਂ ਹੁਣ ਐਤਕੀ ਲੈ ਕੇ ਆਇਆ ਜਿਹੜਾ ਜੁੱਟ ਅੱਦੋਂ। ਹੂੰ
ਅੰਦਰ
ਮੀਂਹ ਪੈ ਰਿਹਾ, ਨਾਲ ਨਾਲ ਸ਼ੌਂਕ ਚੱਲ ਰਿਹਾ ਹੈ।
ਹਾਂ, ਮੀਂਹ ਵੀ ਠੰਡ ਵਾਲਾ ਵਾ। ਅੱਛਾ, ਇਹ ਬੱਚੇ ਆ ਦੋਨੇ।
ਆਹ ਉਹਦਾ ਜਿਹੜਾ
ਹਾਂ ਇਹ ਵੀ ਜਿਹੜਾ ਜਿਹੜਾ ਲੱਗਣਾ ਨਹੀਂ ਪਾੜਤਾ ਕਬੂਤਰ ਵਰਗੇ ਦੂਸਰ ਤੇ, ਇਹ ਉਹਦੇ
ਹਾਂ,
ਇਹ ਹੁੰਦਾ ਬਈ ਕਬੂਤਰਬਾਜੀ ਦਾ
ਦੋਨੇ ਭਰਾ ਵਾ।
ਓਕੇ।
ਜਨੂਨ, ਸਿਆਲ ਮਹੀਨੇ ਦਾ ਮੀਂਹ ਆ ਇਹ।
ਹਾਂ ਇਹ ਦੋਨੇ ਉਹਦੇ ਹੀ ਆ ਜਿਹੜੇ ਪਾੜਤਾ ਤੂੰ ਕਹਿੰਦਾ ਸੀ ਜੇ ਇਹ ਫੜਿਆ ਜਾਂਦਾ।
ਬਾ ਦੂਸਰੇ ਤੇ।
ਹਾਂ ਜਿਹਦੇ
ਹਾਂ ਦੂਸਰ ਤੇ ਨਹੀਂ,
ਹਾਂ ਹਾਂ,
ਉਹ
ਉਹਦੇ ਸਗੇ ਉਹਦੇ ਉਹਨੇ ਦੋਨੋਂ, ਹਾਂ ਉਹਦੇ ਪੁੱਤ ਆ ਦੋਨੇ।
ਅੱਛਾ, ਉਹਦੇ ਪੁੱਤ ਉਹ ਕਬੂਤਰ ਵੀ ਬਹੁਤ ਸੋਹਣਾ ਸੀ। ਉਹ ਉਹ ਵੀ ਕਾਹਦਾ ਮਤਲਬ ਕਿ
ਹਾਂ ਬਹੁਤ ਉਹ ਉਹਨੂੰ
ਆਹ ਜਮਾ ਹੀ ਉਦਾਂ ਉੱਡਿਆ।
ਜਹਾਜ਼ ਹੀ ਸੀਗਾ ਉਹ।
ਉਹਨੂੰ ਉੜਦੇ ਪਤਾ ਕਿੰਨੇ ਸਾਲ ਹੋ ਗਏ?
ਹਾਂ ਹਾਂ, ਲਗਾਤਾਰ ਹੀ ਆਹੋ, ਲਗਾਤਾਰ ਛੱਡਿਆ ਚਾਰ ਸਾਲ।
ਚਾਰ ਸਾਲ ਹੋ ਗਏ, ਪੰਜ ਸਾਲ ਉਹਨੂੰ। ਹਾਂ ਲਗਾਤਾਰ ਲਗਾਤਾਰ ਬਸ ਟੈਲੀ ਕਿਰਪਾਨ ਨੇ ਖੰਭੇ ਤੇ ਬਹਿੰਦਾ ਲਾਸਟ ਦੇ ਵੀ ਕਹਿੰਦਾ ਉਹ ਉੱਥੇ ਹੀ ਉਹਨੇ ਆਉਣਾ ਵਾ ਤੇ ਨੰਬਰ ਤੀਜਾ ਹੀ ਕਰਨਾ
ਹਾਂ ਹਾਂ, ਤੇ ਹਰੇ ਹਰੇਕ ਸਾਲ ਆਉਣਾ ਉੱਥੇ ਹੀ ਆਉਣੇ। ਹਾਂ,
ਆਹ ਜਮਾ ਹੀ ਉਦਾਂ ਉੱਡਦਾ ਉਹਦਾ।
ਉਹ ਸਹੀ ਆ। ਹਾਂ,
ਹੈਗੇ ਕੋਲ ਚੌਦਾਂ ਪੰਦਰਾਂ ਹੋਰ ਵੀ ਬੱਚੇ ਨੇ।
ਹੂੰ,
ਹਾਂ ਇਹ ਵੱਡੇ ਕਬੂਤਰ, ਚਿੱਟੀਆਂ ਅੱਖਾਂ ਵਾਲਾ ਕਬੂਤਰ।
ਇਹ ਉਧਰ ਪਹਿਲਾਂ ਤੇਰੇ ਵਾਲੇ ਘਰੇ ਲੱਗੀ ਹੋਈ ਸੀ ਨਾ? ਨਹੀਂ ਨਹੀਂ, ਹਾਂ,
ਨਹੀਂ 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 ਇਹ ਨਹੀਂ, ਉਹ ਜਿਹੜੀਆਂ ਦੋ ਪਹਿਲੀਆਂ ਸੀ ਨਾ ਜਿਹੜੀਆਂ ਮੈਂ ਤੈਨੂੰ ਕਹਿੰਦਾ ਸੀ ਦਸਰ ਵਾਲੇ ਦੀ
ਇਹ ਬੱਚਾ ਹੈ।
ਹਾਂ ਹਾਂ ਹਾਂ, ਓਕੇ
ਭੈਣਾਂ, ਉਹ ਸੀ। ਇਹ ਤੇ ਕਬੂਤਰੀਆਂ ਬੱਚੇ ਬੱਚੇ ਆਏ ਸੀ।
ਇਹ ਜਮਾ ਹੀ ਬੱਚੇ ਸੀ, ਛੋਟੇ ਬੱਚੇ ਹਾਂ।
ਓਕੇ, ਠੀਕ, ਅੱਛਾ, ਠੀਕ ਆ, ਓਕੇ।
ਹਾਂ ਇਹ ਹੈਗੀ ਉਹਨਾਂ ਚੋਂ ਹੀ ਆ, ਮਤਲਬ ਕਿ ਇਹਦਾ ਪੇ ਇਹਨਾਂ ਦਾ।
ਆਹ ਨਹੀਂ, ਇਹਨਾਂ ਦਾ ਖਿੱਚ ਜਾਣਾ ਸੀ। ਹਾਂ, ਔਰ ਉਹ ਵੀ ਕਮਾਲ ਆ, ਵੀਹ ਘਰ ਛੱਡ ਕੇ ਤਾਂ ਘਰ ਆ ਇਧਰੋਂ ਤੇਰਾ ਨਾਲ ਹੀ।
ਹਾਂ ਇਹ ਉਹਨਾਂ ਚੋਂ ਹੀ ਆ। ਉਹ ਨਹੀਂ ਜਾਂਦੇ, ਤੈਨੂੰ ਪਤਾ ਹੀ ਅੱਗੇ ਬਾਜ਼ੀਆਂ ਸੀਗੀਆਂ।
ਹਾਂ ਹਾਂ ਹਾਂ
ਮਤਲਬ ਕਿ ਇੰਨਾ ਕਿ ਇਹਨਾਂ ਦੀ ਇਹ ਗੱਲ ਹੈ ਕਿ ਜਾਣ ਜੂਣ ਦਾ ਚੱਕਰ ਕੋਈ ਨਹੀਂ।
ਹਾਂ, ਆਹ ਜਿਹੜਾ ਘਰੋਂ ਹੀ ਨਹੀਂ ਗਿਆ, ਮਤਲਬ ਕਿ ਵੀਹ ਘਰ ਛੱਡ ਕੇ ਤਾਂ ਤੈਅ ਆ ਤੇਰੀ।
ਹਾਂ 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 ਹਾਂ
ਹਾਂ, ਇੱਥੇ ਉਤਰਿਆ ਜਿਹੜਾ।
ਲਓ ਵੀ ਮਿੱਤਰੋ, ਰਹਿ ਗਏ ਚਾਰ ਕੁ ਮਹੀਨੇ ਆਸਟ੍ਰੇਲੀਆ ਦੀ ਕਬੂਤਰਬਾਜੀ 'ਚ ਵੀ ਤਿਆਰੀਆਂ ਸ਼ੁਰੂ ਹੋਈ ਜਾਂਦੀਆਂ ਬਈ।
ਤੂੰ ਮੰਨਣਾ ਨਹੀਂਗਾ, ਮੈਂ ਦੂਜੇ ਘਰੋਂ ਪੈਂਤੀ ਜਦੋਂ ਪਿਛਲੀ ਵਾਰ ਨਹੀਂ ਲੱਗੇ ਉਦੋਂ ਘਰ ਚੇਂਜ ਕੀਤਾ, ਪੈਂਤੀ ਪੈਂਤੀ ਬੱਚੇ ਸੀ ਉਹਨਾਂ ਚੋਂ ਇੱਕ ਖਰਾਬ ਨਹੀਂ ਆਇਆ, ਸਾਰੇ ਵੱਡੇ ਦਸ ਦਾ ਪਰ ਸਾਹਿਬ ਇੱਧਰ ਘਰੇ ਛੱਡ ਲਿਆ ਸੀ, ਨਾ ਛਤਰੀ ਤੋਂ ਪੈਰ ਬਰੇ ਲਾਇਆ ਤੇ ਘਰੇ।
ਹਾਂ, ਹੂੰ, ਹਾਂ, ਨਾ ਘਰੇ ਆ। ਹਾਂ, ਨਹੀਂ ਵਧੀਆ ਸਿਆਣ ਫਾ ਕਬੂਤਰਾਂ ਦੀ।
ਹੂੰ ਹੂੰ ਬਾਕੀ ਚਲੋ ਕੱਲ ਨੂੰ ਉਦੋਂ ਕਰਾਵਾਂਗੇ ਉਧਰ ਘਰੇ ਆਪਣੇ ਵੀ।
ਬਾਕੀ ਸ਼ੌਂਕ ਆ ਵਧੀਆ।
ਅੱਜ ਤਾਂ ਮੈਂ ਤਾਂ ਧੁੱਪ ਦਾ ਬਰੀਕੀ ਨਾ ਏਰੀਆ ਦਾ ਕਿੱਥੇ ਠੰਡ ਬਹੁਤ ਆ, ਠੰਡ ਬਹੁਤ ਆ ਯਾਰ।
ਆ ਮੀਂਹ ਜਦੋਂ ਬਾਹਰ
ਅੱਜ ਤਾਂ ਆ ਜਾ ਮੈਂ ਨਹੀਂ ਆਉਂਦਾ।
ਹਾਂ।
ਲਓ ਵੀ ਮਿੱਤਰੋ, ਫਿਰ ਕਰਦੇ ਹਾਂ ਗੱਲਬਾਤ।